ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਪੰਜਾਬ ਦੀਆਂ ਵੱਡੀਆਂ ਖਬਰਾਂ ਤੇ। ਸ਼੍ਰੀ ਗੁਰੂ ਰਾਮਦਾਸ ਜੀ ਦੇ ਗੁਰਤਾਗੱਦੀ ਦਿਵਸ ਤੇ ਸੀਐਮ ਭਗਵੰਤ ਮਾਨ ਨੇ ਸੋਸ਼ਲ ਮੀਡੀਆ ਰਾਹੀਂ ਦਿੱਤੀਆਂ ਵਧਾਈਆਂ। ਆਈਜੀਪੀ ਸੁਖਚੈਨ ਸਿੰਘ ਗਿੱਲ ਨੇ 2.5 ਸਾਲ ਵਿੱਚ ਹੁਣ ਤੱਕ ਦੀ ਹੋਈ ਰਿਕਵਰੀ ਦੇ ਕੀਤੇ ਵੱਡੇ ਖੁਲਾਸੇ। ਦੱਸਿਆ, ਵੱਡੀ ਮਾਤਰਾ ਵਿੱਚ ਫੜੀ ਗਈ ਹੈਰੋਇਨ, ਅਫੀਮ, ਪੋਸਤ ਸਮੇਤ ਇੰਜੈਕਸ਼ਨ, ਕੈਪਸੂਲ ਅਤੇ ਨਸ਼ੀਲੀ ਗੋਲੀਆਂ।
ਮੇਨਲੀ 2.5 ਸਾਲ ਦੇ ਵਿੱਚ ਜਿਹੜੀਆਂ ਰਿਕਵਰੀਜ਼ ਹੋਈਆਂ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਪੁਲਿਸ ਨੇ ਬਹੁਤ ਕੰਮ ਕੀਤਾ ਪਿਛਲੇ 2.5 ਸਾਲ ਦੇ ਵਿੱਚ ਡਰੱਗਸ ਦੇ ਖਿਲਾਫ, ਉਹ ਮੈਂ ਪਹਿਲਾਂ ਦੱਸਣਾ ਚਾਹੂੰਗਾ। ਸੋ ਸਭ ਤੋਂ ਪਹਿਲਾਂ ਟੋਟਲ ਜਿਹੜੀਆਂ FIR ਦਰਜ ਹੋਈਆਂ ਇਸ ਸਮੇਂ ਦੇ ਦੌਰਾਨ, ਉਹ 29,152 FIR ਦਰਜ ਹੋਈਆਂ, ਜਿਹਦੇ 'ਚ 39,840 ਜਿਹੜੇ ਦੋਸ਼ੀ ਆ ਉਹ ਫੜੇ ਗਏ ਆ। ਇਹਦੇ ਵਿੱਚ ਸਭ ਤੋਂ ਜ਼ਿਆਦਾ ਫੋਕਸ ਆਪਣਾ ਕਮਰਸ਼ੀਅਲ ਕੁਆਂਟੀਟੀ ਤੇ ਹੁੰਦਾ ਹੈ। ਸੋ 3581 FIR ਜਿਹੜੀਆਂ ਨੇ ਉਹ ਕਮਰਸ਼ੀਅਲ ਕੁਆਂਟੀਟੀ ਦੀਆਂ ਜਿਹੜੀਆਂ ਦਰਜ ਕੀਤੀਆਂ ਗਈਆਂ, ਜਿਹਦੇ ਵਿੱਚ 5856 ਜਿਹੜੇ ਵੱਡੇ ਸਮਗਲਰ ਆ, 5856 ਵੱਡੇ ਸਮਗਲਰ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਨਾਨ ਕਮਰਸ਼ੀਅਲ ਕੁਆਂਟੀਟੀ ਦੀਆਂ 25,571 FIR ਦਰਜ ਕੀਤੀਆਂ। ਜ਼ਿਲ੍ਹਾ ਵਾਈਜ਼ ਜਦੋਂ ਆਪਾਂ ਗੱਲ ਕਰੀਏ, ਸਭ ਤੋਂ ਜ਼ਿਆਦਾ FIR ਜਿਹੜੀਆਂ ਹੋਈਆਂ ਉਹ ਪਟਿਆਲੇ ਦੇ ਵਿੱਚ 1658 FIR ਦਰਜ ਹੋਈਆਂ, CP Ludhiana ਦੇ ਵਿੱਚ 1585 FIR ਦਰਜ ਹੋਈਆਂ।
ਆਈਜੀਪੀ ਹੈੱਡਕੁਆਰਟਰ ਸੁਖਚੈਨ ਸਿੰਘ ਗਿੱਲ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ, 2.5 ਸਾਲ ਦੌਰਾਨ 29,152 FIR ਕੀਤੀਆਂ ਗਈਆਂ ਦਰਜ। ਪਟਿਆਲਾ ਜ਼ਿਲ੍ਹੇ ਵਿੱਚ ਸਭ ਤੋਂ ਵੱਧ ਦਰਜ ਕੀਤੀਆਂ ਗਈਆਂ FIR।
Drug money total 30 crore 83 lakh 70,090 ਜਿਹੜੇ ਰੁਪਏ ਆ ਡਰੱਗ ਮਨੀ ਰਿਕਵਰ ਹੋਈ ਹੈ। POs ਦੇ ਉੱਤੇ ਕਾਫੀ ਜ਼ਿਆਦਾ ਫੋਕਸ ਸਾਡਾ ਸੀਗਾ ਕਿ NDPS act ਦੇ ਜਿਹੜੇ PO ਆ, ਉਹਦੀ ਇੱਕ ਨਾਲ ਨਾਲ ਇੱਕ ਸਪੈਸ਼ਲ ਮੁਹਿੰਮ ਚਲਾਈ ਸੀ। ਸੋ 2378 ਜਿਹੜੇ NDPS act ਦੇ POs ਨੇ ਉਹ ਇਸ ਸਮੇਂ ਦੇ ਦੌਰਾਨ ਗ੍ਰਿਫਤਾਰ ਹੋਏ ਆ। 502 ਜਿਹੜੇ ਬੇਲ ਜੰਪਰ ਆ, ਜਿਹੜੇ ਬੇਲ ਤੇ ਆ ਕੇ ਜਿਨ੍ਹਾਂ ਨੇ ਬੇਲ ਜੰਪ ਕੀਤੀ ਸੀ, 502 ਬੇਲ ਜੰਪਰ ਅਰੈਸਟ ਕੀਤੇ ਆ, 56 ਪੈਰੋਲ ਜੰਪਰ ਅਰੈਸਟ ਕੀਤੇ ਆ।
ਆਈਜੀਪੀ ਸੁਖਚੈਨ ਸਿੰਘ ਗਿੱਲ ਨੇ ਪ੍ਰੈਸ ਕਾਨਫਰੰਸ ਦੌਰਾਨ ਇਹ ਵੀ ਦੱਸਿਆ ਕਿ ਡਰੱਗ ਮਨੀ ਵੀ ਕੀਤੀ ਗਈ ਬਰਾਮਦ, ਗੈਂਗਸਟਰਾਂ ਦੀ ਕਰੋੜਾਂ ਦੀ ਪ੍ਰਾਪਰਟੀ ਕੀਤੀ ਗਈ ਫਰੀਜ਼, ਦਿੱਤੀ ਜਾਣਕਾਰੀ।
ਪ੍ਰਾਪਰਟੀ ਫੋਰਫੀਚਰ ਦਾ ਬੜਾ ਵੱਡਾ ਫੋਕਸ ਪੂਰੇ ਸਮੇਂ ਦੇ ਦੌਰਾਨ ਰਿਹਾ ਹੈ ਕਿ ਜਿਹੜੇ ਵੱਡੇ ਸਮਗਲਰ ਆ, ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਇਨਵੋਲਵਡ ਆ, ਉਹਨਾਂ ਦੀ ਪ੍ਰਾਪਰਟੀ ਫੋਰਫੀਟ ਕੀਤੀ ਜਾਵੇ। ਸੋ 602 ਕੇਸ ਜਿਹੜੇ ਪ੍ਰਾਪਰਟੀ ਫੋਰਫੀਚਰ ਦੇ, ਜਿਹਦੇ ਵਿੱਚ 602 ਸਮਗਲਰਸ ਦੀ ਪ੍ਰਾਪਰਟੀ ਫੋਰਫੀਟ ਕੀਤੀ ਗਈ ਹੈ। ਟੋਟਲ ਕਾਸਟ ਜਿਹੜੀ ਹੈ ਇਹਦੀ 324 ਕਰੋੜ 28 ਲੱਖ 94,962 ਰੁਪਏ ਦੀ ਜਿਹੜੀ ਪ੍ਰਾਪਰਟੀ ਹੈ ਫੋਰਫੀਟ ਕੀਤੀ ਗਈ ਹੈ। ਇਸੇ ਤਰ੍ਹਾਂ ਅਵੇਅਰਨੈਸ ਦੇ ਉੱਤੇ ਸਾਡਾ ਕਾਫੀ ਫੋਕਸ ਰਿਹਾ ਹੈ।
IGP Gill ਨੇ ਕਿਹਾ, ਕਈ ਵੱਡੇ ਅਪਰਾਧਾਂ ਨੂੰ 24 ਤੋਂ 48 ਘੰਟਿਆਂ ਅੰਦਰ ਕੀਤਾ ਗਿਆ ਟਰੇਸ ਅਤੇ ਮੁੱਖ ਮੰਤਰੀ ਮਾਨ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਪੰਜਾਬ ਪੁਲਿਸ ਕਰ ਰਹੀ ਵਧੀਆ ਕੰਮ।
हमारे जितने भी सेंसेशनल केस हैं, वो विद इन 24 आवर्स और विद इन 72 आवर्स सारे के सारे हमारे ट्रेस हुए हैं। जो आसपास जो किसी और स्टेट यूटी में जो क्राइम जिसका पंजाब के साथ कोई भी लिंक था, वहाँ पे भी पंजाब पुलिस की तरफ से पूरी असिस्टेंस दी गई है सर।
ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਸਰਨਾ ਤੋਂ ਭੀਮਪੁਰ ਰੋਡ ਤੇ ਨਿਰਮਾਣ ਕਾਰਜ ਦਾ ਕੀਤਾ ਸ਼ੁਭਾਰੰਭ। 15 ਕਰੋੜ ਤੋਂ ਵੱਧ ਦੀ ਲਾਗਤ ਨਾਲ ਕੀਤਾ ਜਾਵੇਗਾ 12 ਕਿਲੋਮੀਟਰ ਰੋਡ ਦਾ ਨਿਰਮਾਣ।
2-3 ਸਾਲਾਂ ਦੀ ਸੜਕ ਜਿਹੜੀ ਆ ਉਹ ਖੰਡਰ ਹੋ ਗਈ ਸੀ। ਸੋ ਲਗਭਗ ਲੋਕਾਂ ਨੇ ਇਸ ਰਾਹ ਨੂੰ ਛੱਡ ਦਿੱਤਾ ਸੀਗਾ। ਇਹ 35-40 ਪਿੰਡਾਂ ਨੂੰ ਕਵਰ ਕਰਦੀ ਹੈ ਰੋਡ। ਸੋ ਮੈਂ ਅੱਜ ਖੁਸ਼ੀ ਮਹਿਸੂਸ ਕਰ ਰਿਹਾ ਆਪਣੇ ਲੋਕਾਂ 'ਚ ਆ ਕੇ, ਔਰ ਇਹ 12 ਕਿਲੋਮੀਟਰ ਲੰਬੀ ਸੜਕ ਹੈ।
ਲੇਖਕ ਤੇ ਸਿਵਲ ਸੇਵਾਵਾਂ ਦੇ ਚਾਹਵਾਨਾਂ ਲਈ ਟੀਨ ਐਡੀਸ਼ਨ ਦੇ ਲਾਂਚ ਮੌਕੇ ਡੀਜੀਪੀ ਪੰਜਾਬ ਨੇ ਮੁਨੀਸ਼ ਜਿੰਦਲ ਨੂੰ ਦਿੱਤੀਆਂ ਵਧਾਈਆਂ। ਸ਼੍ਰੀ ਗੁਰੂ ਰਾਮਦਾਸ ਜੀ ਦੇ ਗੁਰਤਾ ਗੱਦੀ ਦਿਵਸ ਮੌਕੇ ਅਕਾਲੀ ਦਲ ਦੇ ਕੋਰ ਕਮੇਟੀ ਮੈਂਬਰ ਮਨਜੀਤ ਸਿੰਘ ਜੀਕੇ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਹੋਏ ਨਤਮਸਤਕ।
ਅੱਜ ਸ੍ਰੀ ਦਰਬਾਰ ਸਾਹਿਬ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਗੁਰਤਾ ਗੱਦੀ ਦਿਵਸ ਤੇ ਨਤਮਸਤਕ ਹੋਣ ਆਏ ਸੀਗੇ ਔਰ ਹੁਣ ਇੱਥੋਂ ਦੀ ਅਸੀਂ ਗੋਇੰਦਵਾਲ ਸਾਹਿਬ ਜਾਣਾ ਚਾਹ ਰਹੇ ਹਾਂ, ਜਿੱਥੇ ਸ਼ਤਾਬਦੀ ਦਾ ਸਾਰਾ ਆਯੋਜਨ ਹੋਇਆ। ਔਰ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ ਕਿ ਜਿਸ ਤਰੀਕੇ ਨਾਲ ਗੁਰੂਆਂ ਨੇ ਕੌਮ ਨੂੰ ਚੜ੍ਹਦੀ ਕਲਾ ਦੇ ਰਾਹ ਪਾਇਆ, ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ। ਮੈਂ ਸਾਰੀ ਕੌਮ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਜੇ ਅਸੀਂ ਗੁਰੂ ਦੇ ਸ਼ਬਦ ਦੇ ਉੱਤੇ ਚੱਲਦੇ ਰਹੀਏ ਤੇ ਸਾਡੇ ਤੇ ਦਿੱਕਤਾਂ ਨਹੀਂ ਆਉਣਗੀਆਂ।
ਅਕਾਲੀ ਦਲ ਦੇ ਕੋਰ ਕਮੇਟੀ ਮੈਂਬਰ ਮਨਜੀਤ ਸਿੰਘ ਜੀਕੇ ਨੇ ਰਾਹੁਲ ਗਾਂਧੀ ਦੇ ਬਿਆਨ ਦੀ ਕੀਤੀ ਸ਼ਲਾਘਾ, ਕਿਹਾ ਰਾਹੁਲ ਗਾਂਧੀ ਇਹ ਭਰੋਸਾ ਦੇਣ ਕਿ ਜੇ ਕੱਲ੍ਹ ਨੂੰ ਉਹਨਾਂ ਦੀ ਸਰਕਾਰ ਆਉਂਦੀ ਹੈ ਤਾਂ ਸਾਡੇ ਕਕਾਰ ਨਹੀਂ ਉਤਾਰੇ ਜਾਣਗੇ।
ਰਾਹੁਲ ਗਾਂਧੀ ਦੇ ਬਿਆਨ ਤੇ ਮੈਂ ਆਖਾਂਗਾ ਕਿ ਜੋ ਰਾਹੁਲ ਗਾਂਧੀ ਨੇ ਬਿਆਨ ਦਿੱਤਾ, ਉਹਦੇ 'ਚ ਕਾਫੀ ਸੱਚਾਈ ਹੈ। ਉਹਦਾ ਕਾਰਨ ਇਹ ਹੈ ਕਿ ਅਸੀਂ ਜੋ ਦੇਖਿਆ, ਕਿਤੇ ਕਿਰਪਾਨ, ਕਿਤੇ ਕੜਾ ਇਮਤਿਹਾਨ 'ਚ ਗਿਆ ਬੱਚਿਆਂ ਤੋਂ ਉਤਰਵਾਇਆ ਜਾਂਦਾ ਹੈ, ਕਿਤੇ ਸਾਡੇ ਗੁਰੂ ਘਰਾਂ ਤੇ ਕਬਜ਼ੇ ਹੋ ਰਹੇ ਨੇ, ਕਿਤੇ ਮੈਂ ਸਮਝਦਾ ਵਾਂ ਕਿ ਕਿਸਾਨਾਂ ਨੂੰ ਏਅਰਪੋਰਟ ਤੇ ਰੋਕਿਆ ਜਾਂਦਾ ਕਿ ਉਹਨਾਂ ਨੇ ਕਿਰਪਾਨ ਪਾਈ ਹੈ, ਜਿਹੜੀ ਕਨਸਟੀਟਿਊਸ਼ਨ ਸਾਨੂੰ ਅਲਾਉ ਕਰਦੀ ਹੈ। ਲੇਕਿਨ ਮੈਂ ਸਮਝਦਾ ਕਿ ਭਾਵੇਂ ਰਾਹੁਲ ਦੀ ਸਰਕਾਰ ਹੋਵੇ, ਭਾਵੇਂ ਅੱਜ ਬੀਜੇਪੀ ਦੀ ਸਰਕਾਰ ਹੋਵੇ, ਸਾਡੇ ਨਾਲ ਇੰਝ ਹੀ ਹੁੰਦਾ, ਉਹਨਾਂ ਦੇ ਵੇਲੇ ਵੀ ਹੁੰਦਾ ਸੀਗਾ। ਮੈਂ ਛੱਡ ਦੇਵਾਂ ਉਹਦੇ ਬਜ਼ੁਰਗਾਂ ਨੇ ਜੋ ਕੀਤਾ, ਦਰਬਾਰ ਸਾਹਿਬ ਢਾਇਆ ਆ, ਉਹ ਕੀਤਾ, ਉਹ ਤੇ ਚਲੋ ਸਿੱਖ ਕੌਮ ਆਪਣੀ ਜਗ੍ਹਾ ਕਰਦੀ ਪਈ ਹੈ, ਲੇਕਿਨ ਰਾਹੁਲ ਗਾਂਧੀ ਇਹ ਸੁਨਿਸ਼ਚਿਤ ਕਰੇ ਕਿ ਜੇ ਕੱਲ੍ਹ ਨੂੰ ਉਹਦੀ ਸਰਕਾਰ ਆ ਜਾਵੇ ਤੇ ਸਾਡੇ ਕਕਾਰ ਨਹੀਂ ਉਤਾਰੇ ਜਾਣਗੇ।
ਸਾਡੀ ਸਰਕਾਰ ਵਿੱਚ ਖਿਡਾਰੀਆਂ ਨੂੰ PCS ਅਤੇ PPS ਦੀਆਂ ਮਿਲੀਆਂ ਨੌਕਰੀਆਂ, ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕੀਤਾ ਦਾਅਵਾ।
ਜਿਹੜੇ ਖਿਡਾਰੀ ਮੈਡਲ ਲੈ ਕੇ ਆਉਂਦੇ ਨੇ, ਉਹਨਾਂ ਨੂੰ ਨਾਲ ਦੀ ਨਾਲ ਉਹਨਾਂ ਦੇ ਮਹਿਕਮੇ 'ਚ ਜਿਹੜੀ ਖੇਡ ਖੇਡੀ ਆ ਉਹਦੇ ਵਿੱਚ ਕੋਚ ਲਾ ਕੇ ਬੜਾ ਲੰਮਾ ਸਮਾਂ ਅੱਗੇ ਵਾਂਗੂ ਨਹੀਂ ਉਡੀਕਣਾ ਪੈਂਦਾ। ਔਰ PCS ਵੀ ਲਾਏ ਆ, DSP ਵੀ ਲਾਏ ਆ। ਇਹ ਤੁਸੀਂ ਨਹੀਂ ਕਹਿ ਸਕਦੇ ਵੀ ਖਿਡਾਰੀਆਂ ਨੂੰ ਇਸ ਤਰ੍ਹਾਂ, ਜੇ ਕਿਸੇ ਖਿਡਾਰੀ ਦੇ ਕਿਤੇ ਨਾ ਕਿਤੇ ਨਾਮ ਨਾ ਖੱਟਿਆ ਤਾਂ ਉਹਨੂੰ ਸਰਕਾਰ ਜ਼ਰੂਰ ਕਿਤੇ ਨਾ ਕਿਤੇ ਐਡਜਸਟ।
ਖੁੱਡੀਆਂ ਸਾਹਿਬ ਇੱਕ।
ਮੈਂ ਇਦੂੰ ਵੱਡਾ ਮੈਸੇਜ ਨੌਜਵਾਨਾਂ ਨੂੰ ਮੈਂ ਕੀ ਕਹਿ ਸਕਦਾ ਜੀ, ਇਸ ਪਾਸੇ ਖਿਆਲ ਕਰਨਗੇ, ਕਿਉਂਕਿ ਸਿਹਤ ਸਾਡੀ ਆਪਣੀ ਹੈ।
ਸੁਨਾਮ ਵਿੱਚ ਹਾਦਸੇ ਦੌਰਾਨ ਟੈਂਪੂ ਚਾਲਕ ਨੇ ਕੁਚਲੇ ਔਰਤ ਸਮੇਤ 4 ਨਰੇਗਾ ਮਜ਼ਦੂਰ, ਚਾਰਾਂ ਦੀ ਹੋਈ ਮੌਤ, ਗੁੱਸੇ ਵਿੱਚ ਆਏ ਲੋਕਾਂ ਨੇ ਕੀਤਾ ਰੋਡ ਜਾਮ।
ਇਹ ਅੱਜ ਆ ਸੁਨਾਮ ਸ਼ਹਿਰ ਦੇ ਨਾਲ ਬਿਸ਼ਨਪੁਰਾ ਤੇ ਮਰਦਖੇੜਾ ਦੇ ਵਿਚਾਲੇ ਇੱਥੇ ਨਰੇਗਾ ਵਾਲੇ ਜਿਹੜੇ ਕਰਮਚਾਰੀ ਸੀਗੇ, ਨਰੇਗਾ ਵਾਲੇ ਕੰਮ ਕਰ ਰਹੇ ਸੀਗੇ, ਜਿਨ੍ਹਾਂ ਵਿੱਚ ਸਿਮਰਨਜੀਤ ਦੇ ਨਾਂ ਦਾ ਮੇਡ ਦੇ ਨਾਲ ਕੰਮ ਕਰਵਾ ਰਿਹਾ ਸੀਗਾ। ਤੇ ਮਹਿਲਾਂ ਚੌਂਕ ਵੱਲੋਂ ਇੱਕ ਟਰੱਕ ਆਇਆ, ਜਦੋਂ ਇਹ ਕੰਮ ਕਰ ਰਹੇ ਸੀਗੇ ਬੰਦੇ ਸਾਰੇ, ਇਹਨਾਂ ਦੇ ਉੱਤੇ ਆ ਕੇ ਉਹ ਟਰੱਕ ਵਾਲੇ ਨੇ, ਜਿਹੜਾ ਡਰਾਈਵਰ ਨੇ ਟਰੱਕ ਚਾੜ੍ਹਤਾ ਤੇ ਚਾਰ ਬੰਦੇ ਜਿਹੜੇ ਸੀਗੇ, ਇੱਕ ਲੇਡੀ ਔਰ ਤਿੰਨ ਜੈਂਟਸ ਜਿਹੜੇ ਸੀਗੇ, ਇਹ ਕੰਮ ਕਰ ਰਹੇ ਸੀ, ਜਿਨ੍ਹਾਂ ਦੀ ਮਤਲਬ ਮੌਕੇ ਤੇ ਮੌਤ ਹੋ ਗਈ ਤੇ ਟਰੱਕ ਵਾਲੇ ਇੱਥੋਂ ਕੁਚਲ ਕੇ ਅੱਗੇ ਲੰਘ ਗਿਆ। ਡਰਾਈਵਰ ਅੱਗੇ ਨਿਕਲ ਗਿਆ ਸੀ, ਉਹਨੂੰ ਰਾਉਂਡ ਅਪ ਕਰ ਲਿਆ, ਗੱਡੀ ਅੱਗੇ ਖੜੀ ਹੋਈ ਰਾਉਂਡ ਅਪ ਕਰ ਲਈ ਸੀ, ਨਿਕਲ ਗਈ ਸੀ।
ਜਲੰਧਰ ਵਿੱਚ ਅਣਪਛਾਤੇ ਕਾਰ ਸਵਾਰਾਂ ਨੇ NRI ਵਿਅਕਤੀ ਨੂੰ ਕੀਤਾ ਅਗਵਾ, ਪੁਲਿਸ ਨੇ ਦੋ ਅਣਪਛਾਤੇ ਵਿਅਕਤੀਆਂ ਖਿਲਾਫ ਮਾਮਲਾ ਕੀਤਾ ਦਰਜ। ਬਠਿੰਡਾ ਸਿਵਲ ਹਸਪਤਾਲ ਦੇ ਡਾਕਟਰਾਂ ਦੀ ਬਦਲੀ, ਗਿੱਦੜਬਾਹਾ ਹੋਣ ਦੇ ਚਲਦੇ ਸਿਵਲ ਹਸਪਤਾਲ ਦੇ ਪੈਰਾਮੈਡੀਕਲ ਸਟਾਫ ਨੇ ਗੇਟ ਰੈਲੀ ਕਰਕੇ ਜਤਾਇਆ ਰੋਸ।
ਕਿ ਆਉਣ ਵਾਲੇ ਦਿਨਾਂ ਦੇ ਵਿੱਚ ਗਿੱਦੜਬਾਹਾ ਦੇ ਵਿੱਚ ਜਿਮਨੀ ਚੋਣ ਹੋਣ ਜਾ ਰਹੀ ਆ ਤੇ ਜਿਹੜੇ ਇੱਥੋਂ ਡਾਕਟਰ ਨੇ, ਜਾਣੀ ਸਿਵਲ ਹਸਪਤਾਲ ਬਠਿੰਡਾ ਦੇ ਦੋ ਡਾਕਟਰ ਪੱਟ ਕੇ ਗਿੱਦੜਬਾਹੇ ਲਾਏ ਗਏ ਆ। ਇਸੇ ਤਰ੍ਹਾਂ ਮਲੋਟ ਸਿਵਲ ਹਸਪਤਾਲ ਚੋਂ ਵੀ ਪੱਟ ਕੇ ਲਾਏ ਗਏ ਆ, ਫਰੀਦਕੋਟ ਤੋਂ ਵੀ ਡਾਕਟਰ ਜਿਹੜੇ ਆ ਉੱਥੇ ਇਕੱਠੇ ਕੀਤੇ ਗਏ ਆ। ਜਾਣੀ ਇਹਦਾ ਕੀ ਮਤਲਬ ਬਣਦਾ ਬਈ ਜਿੱਥੇ ਚੋਣਾਂ ਹੋਇਆ ਕਰਨਗੀਆਂ ਉੱਥੇ ਇਸ ਤਰ੍ਹਾਂ ਦੇ ਦਗਮਜੇ ਮਾਰੇ ਜਾਇਆ ਕਰਨਗੇ ਵੀ ਜਿਹੜੇ ਬਠਿੰਡੇ ਸਿਵਲ ਹਸਪਤਾਲ ਦੇ ਡਾਕਟਰ ਨੇ ਉਹ ਸਿਵਲ ਹਸਪਤਾਲ ਨੂੰ ਦਿੱਤੇ ਜਾਣ, ਵਾਪਸ ਕੀਤੇ ਜਾਣ। ਜਿਹੜੇ ਇੱਥੋਂ ਪੈਰਾਮੈਡੀਕਲ ਕਾਮਿਆਂ ਦੀਆਂ ਬਦਲੀਆਂ ਹੋਈਆਂ ਨੇ, ਡੈਪੂਟੇਸ਼ਨ ਰੱਦ ਕੀਤੇ ਆ, ਉਹ ਇੰਨ ਬਿੰਨ ਬਹਾਲ ਹੋਣੇ ਚਾਹੀਦੇ ਆ। ਜੇ ਉਹ ਬਹਾਲ ਨਹੀਂ ਹੁੰਦੇ ਤਾਂ ਜਥੇਬੰਦੀ ਜਿਹੜੀ ਆ ਉਹ ਲਗਾਤਾਰ ਸੰਘਰਸ਼ ਕਰੂ।
ਇੱਕ ਸਾਲ ਪਹਿਲਾਂ ਵਾਰਾਣਸੀ ਰੇਲਵੇ ਸਟੇਸ਼ਨ ਤੇ ਮਾਪਿਆਂ ਤੋਂ ਵਿਛੜੀ ਚੰਡੀਗੜ੍ਹ ਪਹੁੰਚੀ 6 ਸਾਲ ਦੀ ਨੇਹਾ, ASI Rajesh ਨੇ ਵਿਛੜੀ ਧੀ ਨੂੰ ਮਿਲਾਇਆ ਪਰਿਵਾਰ ਨਾਲ।
हम ट्रेन से आए थे यहाँ जौनपुर से अपने अपने गांव से यहाँ बनारस के लिए।
हम्म।
भट्ठे पर से ही मतलब वो काम धंधा और रक्षाबंधन के त्यौहार के दिन था, वहाँ से लड़की मेरी गायब हो गई।
हम्म।
और मिलने पर यहाँ पर राजेश कुमार भगवान बन के हमारे माँ बाप से मिला दिए।
एक साल हो गया था, बच्ची का पता नहीं लगा था।
नहीं, 14 महीना हो गया, 15 महीना।
आपको लगता था बच्ची मिल पाएगी?
बहुत ढूंढा मैंने, बहुत परेशान हुआ, बहुत जगह जगह गया, यहाँ तक तो सपना ही नहीं देखा था कि इतना दूरी आ जाएगा बच्चा।
ਮੁਕਤਸਰ ਦੇ 2017 ਨੀਟ ਟੋਪਰ ਨਵਦੀਪ ਸਿੰਘ ਦੀ ਸ਼ੱਕੀ ਹਾਲਾਤਾਂ ਵਿੱਚ ਹੋਈ ਮੌਤ, ਦਿੱਲੀ ਵਿੱਚ ਕਮਰੇ ਤੋਂ ਮਿਲੀ ਲਾਸ਼, ਦਿੱਲੀ ਦੇ ਹੀ ਮੌਲਾਨਾ ਆਜ਼ਾਦ ਕਾਲਜ ਦੇ ਰੇਡੀਓਲੋਜੀ ਵਿਭਾਗ ਤੋਂ ਕਰ ਰਿਹਾ ਸੀ MD।
ਜਲੰਧਰ ਕਮਿਸ਼ਨਰੇਟ ਪੁਲਿਸ ਨੇ ਅੰਤਰਰਾਸ਼ਟਰੀ ਡਰੱਗ ਰੈਕੇਟ ਦਾ ਕੀਤਾ ਪਰਦਾਫਾਸ਼, 10 ਕਿਲੋ ਹੈਰੋਇਨ ਸਣੇ 4 ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ, ਡੀਜੀਪੀ ਨੇ ਟਵੀਟ ਕਰ ਦਿੱਤੀ ਜਾਣਕਾਰੀ। ਡੀਜੀਪੀ ਪੰਜਾਬ ਨੇ ਦੱਸਿਆ ਕਿ ਪਾਕਿਸਤਾਨ ਤੋਂ ਨਸ਼ਿਆਂ ਦੀ ਤਸਕਰੀ ਲਈ ਡਰੋਨ ਦੀ ਕੀਤੀ ਜਾਂਦੀ ਸੀ ਵਰਤੋਂ, ਪਾਕਿਸਤਾਨ ਸਥਿਤ ਤਸਕਰਾਂ ਨਾਲ ਸੀ ਮੁਲਜ਼ਮਾਂ ਦਾ ਸੰਬੰਧ। ਚੰਡੀਗੜ੍ਹ ਰੇਲਵੇ ਸਟੇਸ਼ਨ ਨੂੰ ਵਿਸ਼ਵ ਪੱਧਰੀ ਬਣਾਉਣ ਤਹਿਤ ਰੇਲਵੇ ਲੈਂਡ ਡਿਵੈਲਪਮੈਂਟ ਅਥਾਰਟੀ ਵੱਲੋਂ 19 ਸਤੰਬਰ ਤੋਂ ਪਲੇਟਫਾਰਮ ਨੰਬਰ 5 ਅਤੇ 6 ਨੂੰ ਦੁਬਾਰਾ ਕੀਤਾ ਜਾਵੇਗਾ ਬੰਦ। ਚੰਡੀਗੜ੍ਹ ਵਿਖੇ ਇਮੀਗ੍ਰੇਸ਼ਨ ਕੰਸਲਟੈਂਟ ਤੇ ਕਰੋੜਾਂ ਦੀ ਠੱਗੀ ਮਾਰਨ ਦਾ ਮਾਮਲਾ ਆਇਆ ਸਾਹਮਣੇ, ਵਿਦੇਸ਼ ਭੇਜਣ ਬਹਾਨੇ ਲੋਕਾਂ ਨੂੰ ਠੱਗਣ ਵਾਲੇ ਇਮੀਗ੍ਰੇਸ਼ਨ ਕੰਸਲਟੈਂਟ ਖਿਲਾਫ ਪੁਲਿਸ ਨੇ ਕੀਤਾ ਧੋਖਾਧੜੀ ਦਾ ਕੇਸ ਦਰਜ। ਜ਼ੀਰਕਪੁਰ ਵਿੱਚ ਫਲੈਟ ਦਿਵਾਉਣ ਬਹਾਨੇ ਤਿੰਨ ਜਣਿਆਂ ਨਾਲ ਕੀਤੀ ਕਰੋੜਾਂ ਦੀ ਠੱਗੀ, ਔਰਤ ਸਮੇਤ ਪੰਜ ਵਿਅਕਤੀਆਂ ਖਿਲਾਫ ਧੋਖਾਧੜੀ ਦਾ ਕੇਸ ਦਰਜ। ਖਮਾਣੋ ਵਿਖੇ ਜਨਮ ਦਿਨ ਤੋਂ ਅਗਲੇ ਦਿਨ ਹੀ ਪੁਲਿਸ ਮੁਲਾਜ਼ਮ ਦੀ ਸੜਕ ਹਾਦਸੇ ਵਿੱਚ ਹੋਈ ਮੌਤ, ਟਰੱਕ ਨਾਲ ਮੁਲਾਜ਼ਮ ਦਾ ਮੋਟਰਸਾਈਕਲ ਟਕਰਾਉਣ ਕਾਰਨ ਗਈ ਜਾਨ। ਲਹਿਰਾ ਗੱਗਾ ਵਿਖੇ ਇਕਲੌਤੇ ਪੁੱਤਰ ਨੇ ਪਰਿਵਾਰ ਨਾਲ ਮਿਲ ਕੇ ਕੀਤਾ ਪਿਓ ਦਾ ਕਤਲ, ਪੁੱਤ, ਧੀ, ਪਤਨੀ ਤੋਂ ਇਲਾਵਾ ਨੂੰਹ ਨੇ ਆਪਣੇ ਪੇਕਿਆਂ ਨਾਲ ਰਲ ਕੇ ਘਰ ਦੇ ਮੁਖੀ ਦਾ ਕੀਤਾ ਕਤਲ। ਮਾਛੀਵਾੜਾ ਵਿਖੇ ਹਸਪਤਾਲ ਦੀ ਪੁਰਾਣੀ ਇਮਾਰਤ ਬਣੀ ਨਸ਼ੇੜੀਆਂ ਦਾ ਅੱਡਾ, ਹਸਪਤਾਲ ਦੇ ਬੈੱਡ ਤੇ ਨਸ਼ਿਆਂ ਲਈ ਵਰਤੀਆਂ ਜਾਣ ਵਾਲੀਆਂ ਚੀਜ਼ਾਂ ਵੀ ਹੋਈਆਂ ਬਰਾਮਦ। ਜਲੰਧਰ ਸੜਕ ਕਿਨਾਰੇ ਰੁਕੇ ਦੋ ਨੌਜਵਾਨਾਂ ਨੂੰ ਤੇਜ਼ ਰਫ਼ਤਾਰ ਗੱਡੀ ਨੇ ਮਾਰੀ ਜ਼ੋਰਦਾਰ ਟੱਕਰ, ਨੌਜਵਾਨਾਂ ਦੀ ਮੌਕੇ ਤੇ ਹੋਈ ਮੌਤ।
ਮੇਰਾ ਭਤੀਜਾ ਨਰਿੰਦਰ ਸਿੰਘ ਜੋ ਇੱਥੋਂ ਜਾ ਰਿਹਾ ਸੀ, ਹੇਮਕੁੰਟ ਸਾਹਿਬ ਜਾ ਰਿਹਾ ਸੀ, ਰਸਤੇ 'ਚ ਲਵਲੀ ਦੇ ਕੋਲ ਗੱਡੀ ਪੈਂਚਰ ਹੋਈ ਹੈ। ਪੈਂਚਰ ਲਾ ਕੇ ਤੇ ਇਹ ਬਹਿਣ ਲੱਗੇ ਸੀ ਗੱਡੀ 'ਚ ਤੇ ਮਗਰੋਂ ਗੱਡੀ ਆਈ ਹੈ ਤੇ ਇਹਨਾਂ ਦੋਨਾਂ ਜਣਿਆਂ ਨੂੰ ਲੈ ਗਈ ਖਿੱਚ ਕੇ ਕੁਚਲ ਤੇ, ਤੇ ਇਹਨਾਂ ਦੀ ਜਾ ਕੇ ਮੌਕੇ ਤੇ ਦੋ ਜਣਿਆਂ ਦੀ ਮੌਕੇ ਤੇ ਡੈਡ ਹੋ ਗਈ।
ਕਿੰਨੇ ਜਣੇ?
ਚੰਡੀਗੜ੍ਹ ਵਿਖੇ ਮਹਾਰਾਸ਼ਟਰ ਭਵਨ ਵਿੱਚ ਸ਼੍ਰੀ ਗਣੇਸ਼ ਉਤਸਵ ਦੀ ਹੋਈ ਸਮਾਪਤੀ, ਕੱਢੀ ਗਈ ਸ਼ੋਭਾ ਯਾਤਰਾ। ਦੇਸ਼ ਵਿਦੇਸ਼ ਦੀਆਂ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।